ਹੈਲੋ, ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਬਣਾਉਣੇ ਆ ਆਪਾਂ ਇਹਦੀ ਅਲਸੀ ਦੀ ਪੰਜੀਰੀ, ਪਿੰਨੀਆਂ ਕਹਿ ਲਓ, ਪਿੰਨੀਆਂ ਬਣਾਵਾਂਗੇ। ਆਹ ਆਪਾਂ ਅਲਸੀ ਲੈ ਲਈ ਅੱਧਾ ਕਿੱਲੋ। ਮੈਂ ਪਹਿਲਾਂ ਸਮਾਨ ਦਿਖਾ ਦਈਏ। ਤੁਸੀਂ ਆਪਦੇ ਹਿਸਾਬ ਨਾਲ, ਪਰਿਵਾਰ ਦੇ ਹਿਸਾਬ ਨਾਲ ਲੈ ਸਕਦੇ ਆ। ਆਪਾਂ ਅੱਧਾ ਕਿੱਲੋ ਲਈ ਆ ਅਲਸੀ। ਸਮਾਨ ਜੋ ਵੀ ਤੁਸੀਂ ਮਰਜ਼ੀ ਵਿੱਚ ਪਾ ਸਕਦੇ ਆ, ਪਰ ਮੈਂ ਇੰਨਾ ਕੀ ਪਾਇਆ। ਜੋ ਵੀ ਤੁਹਾਨੂੰ ਚੰਗਾ ਲੱਗਦਾ ਨਾ, ਉਹ ਪਾ ਸਕਦੇ ਆ। ਆਪਾਂ ਖਸਖਸ ਪਾਈ ਇੰਨੀ ਆਹ ਕਾਜੂ, ਨਾ ਸੌਰੀ, ਆਹ ਸੀ ਅਖਰੋਟ, ਆਹ ਕਾਜੂ ਆ, ਬਦਾਮ, ਇਹ ਆਪਾਂ ਗੂੰਦ ਪਾਈ ਆ। ਇਹ ਪਤਾ ਨਹੀਂ ਪੀਸੀ ਵੀ ਆ, ਪਰ ਅਸੀਂ ਤਾਂ ਅੱਗੇ ਸਾਬਤ ਹੀ ਲਿਆਉਣੇ ਹੁੰਦੇ ਆ। ਇਹ ਹੁਣ ਪੀਸੀ ਜੀ, ਪਤਾ ਨਹੀਂ ਕਿਵੇਂ ਲੋਟ ਆਊ, ਦੇਖੂੰਗੀ ਪਾ ਕੇ ਫਿਰ। ਆਹ ਆਪਾਂ ਲਈਆਂ ਦਾਖਾਂ। ਤੁਸੀਂ ਕੋਈ ਵੀ ਸਮਾਨ ਆਪਾਂ ਅੱਧਾ ਕਿੱਲੋ ਦੇ ਹਿਸਾਬ ਨਾਲ ਇੰਨਾ ਕੀ ਲਿਆ। ਅਤੇ ਆਹ ਆਪਾਂ 400 ਗ੍ਰਾਮ ਗੁੜ ਲਿਆ। ਇਹ ਗੁੜ ਮੈਂ ਨਿੱਕਾ ਨਿੱਕਾ ਕੱਟ ਲਿਆ। ਇਹ ਆਪਾਂ ਇੰਨਾ ਗੁੜ, ਘਿਓ ਜਿੰਨਾ ਜਿੰਨਾ ਕੁ ਚਾਹੀਦਾ, ਅੱਧਾ ਕੁ ਕੱਪ ਘਿਓ ਦਾ ਚਾਹੀਦਾ, ਉਹ ਨਾਲ ਦੀ ਨਾਲ ਤੁਹਾਨੂੰ ਉਵੇਂ ਦਿਖਾ ਦੂੰਗੀ। ਇੰਨਾ ਕੁ ਸਮਾਨ ਆਪਾਂ ਤਿਆਰ ਕਰਦੇ ਹਾਂ। ਇਹਨੂੰ ਅਲਸੀ ਨੂੰ ਨਾ ਆਪਾਂ ਇੱਕ ਨਹੀਂ ਰੋਸਟ ਕਰ ਲਾਂਗੇ, ਹਾਈ ਹਾਈ ਭੁੰਨ ਲਾਂਗੇ ਸਾਬਤ ਵੀ, ਫਿਰ ਬਾਅਦ 'ਚ ਇਹਨੂੰ ਗ੍ਰਾਈਂਡ ਕਰਾਂਗੇ। ਇਹਨੂੰ ਇਸ ਤਰ੍ਹਾਂ ਸਾਬਤੀ ਭੁੰਨ ਕੇ ਨਾ ਫਿਰ ਗ੍ਰਾਈਂਡ ਕਰਾਂਗੇ। ਅਲਸੀ ਨੂੰ ਭੁੰਨ ਲੈਂਦੇ ਹਾਂ ਚੰਗੀ ਤਰ੍ਹਾਂ। ਜਦੋਂ ਤੜ ਤੜ ਦੀ ਆਵਾਜ਼ ਆਉਣ ਲੱਗ ਗਈ, ਉਦੋਂ ਆਪਾਂ ਠੰਡੀ ਕਰਕੇ ਇਹਨੂੰ ਪੀਸ ਲਾਂਗੇ। ਚਲ ਆਪਾਂ ਕਰਦੇ ਹਾਂ ਅਲਸੀ ਦਾ ਸ਼ੁਰੂ। ਆਪਾਂ ਅਲਸੀ ਪਾ ਲੈਂਦੇ ਹਾਂ, ਗੈਸ ਜਾਲ ਲਿਆ ਆਪਾਂ, ਅਲਸੀ ਪਾ ਦਿੰਦੇ ਹਾਂ। ਗੈਸ ਘੱਟ 'ਤੇ ਰੱਖਾਂਗੇ ਆਪਾਂ। 6-7 ਮਿੰਟ ਹੋ ਗਏ ਆਪਾਂ ਨੂੰ ਭੁੰਨੀ ਜਾਂਦਿਆਂ ਨੂੰ। ਹੁਣ ਆਵਾਜ਼ ਜੀ ਆਉਣ ਲੱਗ ਗਈ ਤੜ ਤੜ ਜੀ ਦੀ, ਤੁਹਾਨੂੰ ਸੁਣਾਈ ਦਿੰਦੀ ਹੋਊਗੀ। ਇਹ ਅਸਲ 'ਚ ਉਦੋਂ ਹੀ ਭੁੱਜਣੀ ਹੈ ਜਦੋਂ ਇਹ ਆਵਾਜ਼ ਆਉਣ ਲੱਗ ਗਈ ਇਹਦੀ। ਚਲੋ ਹੁਣ ਆਪਾਂ ਗੈਸ ਬੰਦ ਕਰਕੇ ਨਾ ਇਹਨੂੰ ਠੰਡੀ ਕਰਨ ਵਾਸਤੇ ਰੱਖ ਲੈਂਦੇ ਹਾਂ। ਗੂੰਦ ਪਾਤੀ ਆਪਾਂ ਵਿੱਚ, ਉਹ ਪੀਸੀ ਹੋਈ ਸੀ, ਇਹ ਵੀ ਵਧੀਆ ਬਣ ਗਈ ਇਹ ਜੀ। ਇਹਨੂੰ ਪੀਸਣ ਦੀ ਲੋੜ ਨਹੀਂ, ਇਹਨੂੰ ਆਪਾਂ ਹੀ ਰੱਖ ਲੈਂਦੇ ਹਾਂ। ਨਾਲ ਹੀ ਇਹਦੇ ਖਸਖਸ ਪਾਤੀ ਆਪਾਂ। ਗੁੜ ਆਪਣਾ ਪਿਘਲ ਗਿਆ। ਬਸ ਆਪਾਂ ਇਹ ਹੋਰ ਜ਼ਿਆਦਾ ਨਹੀਂ, ਕੋਈ ਤਾਰ ਨਹੀਂ ਬਣਾਉਣੀ, ਇਹ ਐਂ ਰੱਖਣਾ ਨਹੀਂ, ਸਖਤ ਹੋ ਜਾਂਦੀਆਂ ਪਿੰਨੀਆਂ। ਹੁਣ ਆਪਾਂ ਗੈਸ ਬੰਦ ਕਰ ਦਿੰਦੇ ਹਾਂ। ਆਪਣੀ ਕਿਸ਼ਮਿਸ਼ ਰੱਖੀ ਹੈ, ਵਿੱਚ ਪਾ ਦਿੰਦੇ ਹਾਂ ਆਪਾਂ, ਫੁੱਲ ਜੂਗੀ ਇਹ। ਆਪਣੀ ਅਲਸੀ ਹਲਕੀ ਜਿਹੀ ਠੰਡੀ ਹੋ ਗਈ ਤੇ ਆਪਾਂ ਇਹਨੂੰ ਪੀਸ ਲੈਂਦੇ ਹਾਂ। ਹੁਣ ਆਹ ਦਿਖਾ ਕੇ ਨਾ, ਇਹਨੂੰ ਦੋ ਕੁ ਦਾਣੇ ਚੈੱਕ ਕਰਕੇ ਪਤਾ ਲੱਗਦਾ ਵੀ ਇਹ ਜਮਾਂ ਬਣੀ ਪਈ ਆ, ਭੁੱਜੀ ਪਈ ਆ। ਆਪਾਂ ਹੁਣ ਇਹ 'ਚ ਮਿਕਸੀ 'ਚ ਪਾ ਕੇ ਗ੍ਰਾਈਂਡ ਕਰ ਲੈਂਦੇ ਹਾਂ। ਦੋ ਵਾਰੀ ਪਊਗੀ।
ਅਲਸੀ ਪੀਸੀ ਗਈ ਐਨ ਗ੍ਰੈਂਡ, ਪੂਰਾ ਵਧੀਆ ਫਾਈਨ ਪਾਊਡਰ ਬਣ ਗਿਆ ਇਹਦਾ। ਆਪਾਂ ਆਹ ਵੀ ਗ੍ਰਾਈਂਡ ਕਰ ਲੈਂਦੇ ਹਾਂ। ਆਪਾਂ ਇਹ ਜਿਹੀ ਕਰ ਲਿਆ ਵੀ। ਚਲੋ ਹੁਣ ਆਪਾਂ ਗਾਂਹ ਵਾਲਾ ਕੰਮ ਸ਼ੁਰੂ ਕਰ ਲੈਂਦੇ ਹਾਂ। ਆਹ ਜਿਹੜਾ ਆਪਣਾ ਸਮਾਨ ਰਲਾ ਕੇ ਰੱਖਿਆ, ਇਹ ਪਾ ਦਿੰਦੇ ਹਾਂ ਆਪਾਂ ਵਿੱਚ। ਆਹ ਖਸਖਸ ਤੇ ਇਹ ਪਾ ਦਿੰਦੇ ਹਾਂ ਵਿੱਚ। ਹੁਣ ਆਪਾਂ ਰਲ ਤਾਂ ਇਹ ਜਦੋਂ ਜੇ ਆਪਾਂ ਸਾਰਾ ਕੁਛ ਇਕੱਠਾ ਫੇਰ ਮਾਰ ਕੇ ਰਲਾਵਾਂਗੇ, ਉਦੋਂ ਹੀ ਰਲ ਜਾਣਾ। ਆਪਣਾ ਜਿਹੜੇ ਗੁੜ ਤੇ ਘਿਓ ਪਾ ਦਿੰਦੇ ਹਾਂ ਵਿੱਚ ਆਪਾਂ। ਚੰਗੀ ਤਰ੍ਹਾਂ ਆਪਾਂ ਇਹਨੂੰ ਮਿਕਸ ਕਰ ਲੈਂਦੇ ਹਾਂ। ਦਿੰਦੇ ਸਾਰੇ ਦੀਆਂ ਸਾਰੀਆਂ ਪਿੰਨੀਆਂ ਵੱਟ ਲੈਂਦੇ ਹਾਂ ਆਪਾਂ। ਹਾਂਜੀ, ਪਿੰਨੀਆਂ ਆਪਾਂ ਇੰਨੀਆਂ ਹੀ ਵੱਟੀਆਂ, ਪਿੰਨੀ ਬਹੁਤ ਵਧੀਆ ਵੱਟ ਹੁੰਦੀ ਆ। ਇਹ ਮੈਨੂੰ ਕਹਿੰਦੇ ਵੀ ਚੱਲ ਮਾਈਕਰੋ 'ਚ ਗਰਮ ਕਰਕੇ ਬੰਦਾ ਖਾ ਲੈਂਦਾ, ਕਦੇ ਖਾਣੀ ਹੋਵੇ ਤਾਂ, ਵੀ ਆ ਇੱਕ ਨਹੀਂ ਰੱਖਦਾ ਤੂੰ। ਬਹੁਤ ਸੋਹਣੀ ਬਣੀ ਆ ਪੰਜੀਰੀ ਆਪਣੀ, ਪੰਜੀਰੀ ਕਹਿ ਲਓ ਜਾਂ ਪਿੰਨੀਆਂ ਕਹਿ ਲਓ। ਤੁਸੀਂ ਵੀ ਜ਼ਰੂਰ ਬਣਾਇਓ, ਬਹੁਤ ਵਧੀਆ ਚੀਜ਼ ਆ ਇਹ ਖਾਣ ਲਈ ਸਿਆਲ ਦੇ ਵਿੱਚ। ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਓ। ਚੈਨਲ 'ਤੇ ਪਹਿਲੀ ਵਾਰ ਆਏ ਆ, ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਇਓ। ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਠੀਕ ਆ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।